ਮੋਟਾਪਾ ਘਟਾਉਣ ਵਾਸਤੇ ਸਭ ਤੋਂ ਪਹਿਲਾਂ ਤੁਸੀਂ ਔਰਗੈਨਿਕ ਤਰੀਕੇ ਨਾਲ ਪਕਾਏ ਹੋਏ ਫਰੂਟ ਖਾਣ ਲੱਗੋ, ਕਿਉਂਕਿ ਔਰਗੈਨਿਕ ਤਰੀਕੇ ਨਾਲ ਪਕਾਏ ਹੋਏ ਫਰੂਟ ਸਾਡੀ ਬਾਡੀ ਵਾਸਤੇ ਬਹੁਤ ਹੀ ਜ਼ਿਆਦਾ ਅੰਮ੍ਰਿਤ ਦਾ ਕੰਮ ਕਰਦੇ ਨੇ। ਮੈਂ ਤੁਹਾਨੂੰ ਕਿਸੇ ਦਿਨ ਆਪਣੀ ਬਗੀਚੀ ਦਿਖਾਉਂਗੀ, ਜਿਹਦੇ ਵਿੱਚ ਹਰ ਇੱਕ ਤਰ੍ਹਾਂ ਦਾ ਮੈਂ ਫਰੂਟ ਲਗਾਇਆ ਹੋਇਆ। ਇਹ ਆਪਣੇ ਘਰ ਦੇ ਵਿੱਚ ਨੇ, ਜਿਹੜੇ ਕਿ ਦੇਖੋ ਹੁਣ ਤੁਹਾਨੂੰ ਅਮਰੂਦ ਜਿਹੜੇ ਲਓਗੇ ਉਹ ਕੈਮੀਕਲਾਂ ਵਾਲੇ ਹੀ ਮਿਲਣਗੇ।
ਹੀ ਹੁੰਦਾ ਜੀ ਇਹ ਤਾਂ। ਇਹ ਉਹ ਨੇ ਹਾਈਬ੍ਰਿਡ ਨੇ।
ਨਹੀਂ, ਆਪਣੇ ਘਰਾਂ ਦੇ ਵਿੱਚ ਅਮਰੂਦ ਨਹੀਂ ਹੈਗੇ, ਪਰ ਇਹ ਬੂਟੇ ਦੇ ਉੱਪਰ ਦੇਖੋ ਕਿੰਨੇ ਸੋਹਣੇ ਅਮਰੂਦ ਲੱਗੇ ਹੋਏ ਆ। ਪਪੀਤੇ, ਅਮਰੂਦ, ਅੰਗੂਰ, ਬਹੁਤ ਸਾਰੇ ਤਰ੍ਹਾਂ ਦੇ ਫਰੂਟ ਹਨਾ। ਇਹ ਆਪਣਾ ਆੜੂ ਹੈਗਾ। ਇਸ ਤਰੀਕੇ ਦੇ, ਕਿਉਂਕਿ ਹਰ ਇੱਕ ਫਰੂਟ ਤੁਹਾਡੀ ਬਾਡੀ ਵਾਸਤੇ ਜ਼ਰੂਰੀ ਹੈ, ਪਰ ਹੋਵੇ ਔਰਗੈਨਿਕ ਤਰੀਕੇ ਨਾਲ ਬਣਿਆ ਹੋਇਆ। ਇੱਕ ਬੇਹੀ ਰੋਟੀ ਘਟਾਵੇਗੀ ਤੁਹਾਡਾ ਵਧਿਆ ਹੋਇਆ ਪੇਟ। ਜਿੰਨਾ ਮਰਜ਼ੀ ਤੁਹਾਡਾ ਵਜ਼ਨ ਹੈ ਹਨਾ, ਬੇਹੀ ਰੋਟੀ ਖਾਣੀ ਸ਼ੁਰੂ ਕਰ ਦਿਓ ਤੇ ਤੁਹਾਡਾ ਜਿਹੜਾ ਵਜ਼ਨ ਹੈ ਉਹ ਘਟਣ ਲੱਗ ਜਾਵੇਗਾ। ਇਦਾਂ ਦੀਆਂ ਵੀਡੀਓ ਤੁਸੀਂ ਬਹੁਤ ਦੇਖੀਆਂ ਹੋਣਗੀਆਂ। ਤੇ ਸਭ ਤੋਂ ਪਹਿਲਾਂ ਮੇਰੇ ਵੱਲੋਂ ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਆਪਣੇ ਚੈਨਲ ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ ਤੇ ਤੁਹਾਡਾ ਸਾਰਿਆਂ ਦਾ ਦਿਲੋਂ ਧੰਨਵਾਦ ਹੈ ਕਿ ਵਾਹਿਗੁਰੂ ਜੀ ਤੁਹਾਨੂੰ ਚੜ੍ਹਦੀ ਕਲਾ ਤੇ ਤਰੱਕੀਆਂ ਬਖਸ਼ਣ ਕਿ ਤੁਸੀਂ ਆਪਣੀ ਇਸ ਭੈਣ ਨੂੰ ਇੰਨਾ ਪਿਆਰ ਦੇ ਰਹੇ ਹੋ ਤੇ ਜੋ ਮੈਂ ਤੁਹਾਨੂੰ ਦੱਸ ਰਹੀ ਹਾਂ ਉਸ ਦਾ ਫਾਇਦਾ ਵੀ ਲੈ ਰਹੇ ਹੋ। ਤੇ ਸਭ ਤੋਂ ਪਹਿਲਾਂ ਤਾਂ ਮੈਂ ਤੁਹਾਨੂੰ ਇਹ ਚੀਜ਼ ਦੱਸਦਾ ਵੀ ਜਿਹੜੀ ਇਹ ਬੇਹੀ ਰੋਟੀ ਹੈਗੀ, ਇਹਦੇ ਨਾਲ ਤੁਹਾਡਾ ਜਿਹੜਾ ਵਜ਼ਨ ਹੈ ਉਹ ਬਿਲਕੁਲ ਨਹੀਂ ਘਟੇਗਾ, ਕਿਉਂਕਿ ਜਿਹੜੀ ਬੇਹੀ ਰੋਟੀ ਹੈ ਨਾ, ਜਦੋਂ ਇਹ ਆਪਾਂ ਤਾਜ਼ੀ ਰੋਟੀ ਬਣਾ ਕੇ ਖਾਂਦੇ ਆ, ਬਹੁਤ ਹਲਕੀ ਹੁੰਦੀ ਹੈ। ਜਦੋਂ ਆਪਾਂ ਗਰਮ-ਗਰਮ ਰੋਟੀ ਖਾਵਾਂਗੇ ਨਾ, ਤਾਂ ਆਪਾਂ ਪੰਜ ਛੇ ਰੋਟੀਆਂ ਖਾ ਜਾਂਗੇ, ਪਰ ਜਿਹੜੀ ਇਹ ਬੇਹੀ ਰੋਟੀ ਆਪਾਂ ਰੱਖ ਦਿੰਨੇ ਆ ਨਾ, ਤਾਂ ਤੁਸੀਂ ਇਹਨੂੰ ਅੱਧੀ ਵੀ ਖਾ ਲਓਗੇ ਨਾ, ਤਾਂ ਤੁਹਾਨੂੰ ਅੰਦਰੋਂ ਇਦਾਂ ਹੋਊਗਾ ਵੀ ਕਾਫੀ ਭਰਿਆ ਭਰਿਆ ਫੀਲ ਹੋਵੇਗਾ। ਇਹਦੇ ਨਾਲ ਤੁਹਾਡੀਆਂ ਹੋਰ ਦੋ ਚਾਰ ਬਿਮਾਰੀਆਂ ਨੇ ਜਿਹੜੀਆਂ ਉਹ ਠੀਕ ਵੀ ਹੋ ਸਕਦੀਆਂ ਨੇ, ਤੁਹਾਨੂੰ ਲੱਗ ਵੀ ਸਕਦੀਆਂ ਨੇ, ਕਿਉਂਕਿ ਇਹ ਬੇਹੀ ਆਟੇ ਦੇ ਵਿੱਚ, ਜਿਵੇਂ ਬੇਹੀ ਰੋਟੀ ਦੇ ਵਿੱਚ ਮੈਂ ਅਕਸਰ ਕਹਿੰਦੀ ਹਾਂ ਵੀ ਕਦੇ ਵੀ ਬੇਹਾ ਆਟਾ ਨਾ ਖਾਓ, ਫਰਿੱਜ ਦੇ ਵਿੱਚ ਰੱਖੇ ਹੋਏ ਆਟੇ ਦੀ ਰੋਟੀ ਕਦੇ ਵੀ ਨਾ ਖਾਓ, ਕਿਉਂਕਿ ਉਹਦੇ ਵਿੱਚ ਇੰਨੇ ਵਾਇਰਸ ਪੈਦਾ ਹੋ ਜਾਂਦੇ ਹੈਗੇ ਕਿ ਤੁਹਾਡੀ ਬਾਡੀ ਨੂੰ ਬਹੁਤ ਜ਼ਿਆਦਾ ਇਫੈਕਟ ਕਰਦੇ ਆ। ਜਦੋਂ ਤੋਂ ਫਰਿੱਜ ਆਏ ਆ ਹਨਾ, ਆਪਣੀ ਉਮਰ ਦੇ ਵਿੱਚ ਆਪਾਂ ਜਦੋਂ ਛੋਟੇ ਸੀਗੇ, ਜਿਹੜੇ ਮੇਰੀ ਚਾਲੀ ਦੀ ਏਜ ਦੇ ਨੇ, ਮੇਰੇ ਹਾਣ ਜੇ ਦੇ ਨੇ, ਵੀ ਉਹਨਾਂ ਦੀ ਉਸ ਸੁਰਤ ਦੇ ਵਿੱਚ ਨਾ ਕਿਸੇ ਕਿਸੇ ਦੇ ਫਰਿੱਜ ਹੁੰਦਾ ਸੀ, ਹਰ ਇੱਕ ਘਰ ਦੇ ਫਰਿੱਜ ਨਹੀਂ ਹੁੰਦਾ ਸੀਗਾ ਤੇ ਬਿਮਾਰੀਆਂ ਵੀ ਬਹੁਤ ਘੱਟ ਸੀਗੀਆਂ। ਪਰ ਜਦੋਂ ਦੇ ਫਰਿੱਜ ਆਏ ਨੇ, ਉਦੋਂ ਦਾ ਬਿਮਾਰੀਆਂ ਬਹੁਤ ਜ਼ਿਆਦਾ ਵੱਧ ਚੁੱਕੀਆਂ ਨੇ। ਬਿਮਾਰੀਆਂ ਵਧਣ ਦਾ ਮੇਨ ਕਾਰਨ ਵੀ ਇਹ ਕਿ ਆਪਾਂ ਨਾ ਆਟਾ ਗੁੰਨ ਕੇ, ਮੇਰੀਆਂ ਭੈਣਾਂ ਨੂੰ ਆਦਤ ਹੁੰਦੀ ਹੈ ਵੀ ਉਹ ਰੱਖ ਲੈਂਦੀਆਂ ਨੇ ਤੇ ਦੋ ਦੋ ਦਿਨ ਪਕਾਈ ਜਾਂਦੀਆਂ ਨੇ। ਕਿਸੇ ਡਾਕਟਰ ਕੋਲ, ਕਿਸੇ ਵੈਦ ਕੋਲ, ਕਿਸੇ ਹਕੀਮ ਕੋਲ, ਕਿਸੇ ਤੋਂ ਪੁੱਛ ਲਓ, ਕਿਸੇ ਸਿਆਣਿਆਂ ਤੋਂ ਬੰਦੇ ਤੋਂ ਪੁੱਛ ਲਓ ਨਾ, ਜਿਹੜੇ ਵੀ ਵਿਦਵਾਨ ਨੇਗੇ, ਜਾਂ ਤੁਸੀਂ ਕਿਤੇ ਮਤਲਬ ਕਿ ਗੂਗਲ ਤੇ ਸਰਚ ਕਰਕੇ ਦੇਖ ਲਓ, ਜਿਹੜਾ ਕਿ ਬੇਹਾ ਆਟਾ ਤੇ ਬੇਹੀ ਰੋਟੀ ਇਹ ਤੁਹਾਡੀ ਬਾਡੀ ਤੇ ਬਹੁਤ ਇਫੈਕਟ ਪਾਉਂਦੀ ਹੈ। ਬੇਹਾ ਆਟਾ ਫਰਿੱਜ ਦੇ ਵਿੱਚ ਰੱਖਿਆ ਕਦੇ ਵੀ ਨਾ ਖਾਓ। ਤੇ ਦੂਸਰੀ ਗੱਲ, ਬੇਹੀ ਰੋਟੀ ਦੇ ਨਾਲ ਅਗਰ ਤੁਸੀਂ ਕਹੋ ਵੀ ਤੁਹਾਡਾ ਵਜ਼ਨ ਘਟ ਜਾਏਗਾ, ਵਜ਼ਨ ਘਟੇਗਾ ਨਹੀਂ। ਇਹਦੇ ਨਾਲ ਸਗੋਂ ਤੁਹਾਡੀ ਨਾ ਜਿਹੜੀ ਭੁੱਖ ਹੈ ਥੋੜੀ ਜਿਹੀ ਕੰਟਰੋਲ ਹੋ ਜਾਂਦੀ ਹੈ। ਜਿਵੇਂ ਕਿ ਆਪਾਂ ਨੇ ਅੱਧੀ ਰੋਟੀ ਖਾ ਲਈ ਤਾਂ ਤੁਹਾਨੂੰ ਨਾ ਦੋ ਚਾਰ ਘੰਟੇ ਭੁੱਖ ਨਹੀਂ ਲੱਗੇਗੀ।
ਇਸ ਦੇ ਨਾਲ ਤੁਹਾਡੀ ਜਿਹੜੀ ਇਮਿਊਨਿਟੀ ਹੈ ਉਹ ਵੀਕ ਹੋ ਜਾਊਗੀ, ਕਿਉਂਕਿ ਤੁਹਾਨੂੰ ਭੁੱਖ ਨਹੀਂ ਲੱਗੇਗੀ। ਤੁਸੀਂ ਨਾ ਨਾ ਫਰੂਟ, ਨਾ ਸਲਾਦ, ਨਾ ਕੋਈ ਇਦਾਂ ਦੀ ਚੀਜ਼ ਨਹੀਂ ਖਾਓਗੇ ਤੇ ਤੁਹਾਡੀ ਜਿਹੜੀ ਬਾਡੀ ਹੈ ਉਹ ਵੀਕਨੈਸ ਮਹਿਸੂਸ ਕਰਨ ਲੱਗ ਜਾਊਗੀ। ਵਜ਼ਨ ਦਾ ਤਾਂ ਮੈਨੂੰ ਨਹੀਂ ਪਤਾ ਵੀ ਘਟੇਗਾ ਕਿ ਨਹੀਂ ਘਟੇਗਾ, ਕਿਉਂਕਿ ਨਾ ਹੀ ਮੈਂ ਤਰੀਕਾ ਵਰਤਿਆ ਤੇ ਨਾ ਹੀ ਮੈਨੂੰ ਇਸ ਚੀਜ਼ ਬਾਰੇ ਕੋਈ ਨੌਲੇਜ ਹੈਗੀ। ਬਹੁਤ ਮੈਂ ਇਦਾਂ ਦੀਆਂ ਵੀਡੀਓ ਦੇਖ ਲਓ ਦੇਖੋ, ਪਰ ਮੈਂ ਆਪਣੇ ਭੈਣ ਭਰਾਵਾਂ ਨੂੰ ਹੱਥ ਜੋੜ ਕੇ ਬੇਨਤੀ ਕਰਦੀ ਹਾਂ ਨਾ, ਜਿੰਨੇ ਵੀ YouTube ਤੇ ਹੈਗੇ ਆ ਨਾ, ਵੀ ਉਹ ਚੀਜ਼ ਨਾ ਕਰਿਆ ਕਰੋ ਜਿਹਦਾ ਕਿ ਤੁਹਾਨੂੰ ਪਤਾ ਹੋਵੇ ਵੀ ਇਸ ਚੀਜ਼ ਦਾ ਫਾਇਦਾ ਹੈ, ਕਿਉਂਕਿ ਇਸ ਚੀਜ਼ ਦੇ ਨਾਲ ਬਹੁਤ ਭੈਣ ਭਰਾਵਾਂ ਨੂੰ ਨੁਕਸਾਨ ਵੀ ਹੋ ਸਕਦਾ ਹੈਗਾ। ਕਈਆਂ ਦੇ ਜਿਵੇਂ ਕਿ ਫੈਟੀ ਲੀਵਰ ਨੇ, ਇਸ ਚੀਜ਼ ਦੇ ਨਾਲ ਉਹ ਹੋਰ ਜ਼ਿਆਦਾ ਇਫੈਕਟ ਹੋਣਗੇ, ਕਿਉਂਕਿ ਫੈਟੀ ਲੀਵਰ ਵਾਲੇ ਵਾਸਤੇ ਬੇਹੀ ਚੀਜ਼ ਹੈ। ਜਿਹਦਾ ਵੀ ਫੈਟੀ ਲੀਵਰ ਹੈ, ਅਗਰ ਉਹ ਬੇਹੀ ਰੋਟੀ, ਬੇਹਾ ਆਟਾ, ਬੇਹਾ ਫਰੂਟ ਜਾਂ ਕੋਈ ਵੀ ਬੇਹੀ ਦਾਲ ਸਬਜ਼ੀ ਕੁਝ ਵੀ ਖਾਂਦਾ, ਉਹਦੇ ਵਾਸਤੇ ਇੱਕ ਜ਼ਹਿਰ ਹੈ। ਤਾਂ ਤੁਸੀਂ ਪਲੀਜ਼ ਥੋੜਾ ਜਿਹਾ ਸਰਚ ਕਰ ਲਿਆ ਕਰੋ ਪਹਿਲਾਂ, ਕੋਈ ਵੀ ਚੀਜ਼ ਹੁੰਦੀ ਹੈ ਫਿਰ ਉਸ ਚੀਜ਼ ਨੂੰ ਯੂਜ਼ ਕਰਿਆ ਕਰੋ। ਅੱਜ ਤੁਹਾਨੂੰ ਮੈਂ ਇਸ ਚੀਜ਼ ਦਾ ਇੱਕ ਬਹੁਤ ਬੈਨੀਫਿਟ ਹੈ ਉਹ ਦੱਸ ਦਿੰਨੀ ਹੈਗੀ, ਪਰ ਠੀਕ ਹੈਗਾ ਵੀ ਮੈਂ ਨਹੀਂ ਕਹਿ ਸਕਦੀ, ਕਿਉਂਕਿ ਹੋ ਸਕਦਾ ਕਿਸੇ ਨੇ ਘਟਾਇਆ ਹੋਵੇ, ਮੈਂ ਕਿਸੇ ਨੂੰ ਇਹ ਵੀ ਨਹੀਂ ਕਹਿੰਦੀ ਹੈਗੀ ਹੈ ਨਾ, ਪਰ ਜਿੰਨਾ ਕੁ ਮੈਨੂੰ ਨੌਲੇਜ ਹੈ, ਜਿੰਨਾ ਕੁ ਮੈਂ ਪੜ੍ਹਿਆ, ਜਿੰਨਾ ਕੁ ਮੈਂ ਸਰਚ ਕੀਤੀ ਹੈਗੀ ਕਿ ਇਸ ਚੀਜ਼ ਦਾ ਕੋਈ ਇਦਾਂ ਦਾ ਬੈਨੀਫਿਟ ਨਹੀਂ ਵੀ ਤੁਹਾਡੀ ਇਹਦੇ ਨਾਲ ਜਿਹੜੀ ਕਿ ਚਰਬੀ ਹੈ ਉਹ ਘਟ ਜੇ ਜਾਂ ਤੁਹਾਡੀ ਕੋਈ ਬਾਡੀ ਹੈ ਉਹ ਸ਼ੇਪ ਦੇ ਵਿੱਚ ਆ ਜੇ, ਨਹੀਂ ਹੋਵੇਗਾ। ਇਹ ਬੈਨੀਫਿਟ ਹੈਗੀ ਜਿਵੇਂ ਕਿ ਕਈ ਭੈਣ ਭਰਾਵਾਂ ਦੇ ਨਾ ਐਸਿਡ ਬਣਦਾ, ਤੇਜ਼ਾਬ ਬਣਦਾ। ਆਪਾਂ ਹੁੰਦਾ ਵੀ ਬਹੁਤ ਨਾ ਸਵੇਰੇ ਉੱਠਣ ਸਾਰ ਆਪਾਂ ਨੂੰ ਨਾ ਖਾਲੀ ਪੇਟ ਕੈਪਸੂਲ ਲੈਣਾ ਪੈਂਦਾ ਵੀ ਆਪਣਾ ਫੇਰ ਨਾ ਤੇਜ਼ਾਬ ਠੀਕ ਹੁੰਦਾ, ਵੀ ਸਿਰ ਦਰਦ ਹੋਣਾ, ਚੱਕਰ ਆਉਣੇ, ਜੀ ਕੱਚਾ ਹੋਣਾ, ਰੋਟੀ ਦੀ ਭੁੱਖ ਨਾ ਲੱਗਣੀ, ਇਹ ਸਾਰੀਆਂ ਚੀਜ਼ਾਂ। ਤਾਂ ਤੁਸੀਂ ਨੇ ਕਰਨਾ ਕੀ ਹੈ, ਅੱਧੀ ਰੋਟੀ ਲੈਣੀ ਹੈ, ਪੂਰੀ ਨਹੀਂ ਲੈਣੀ, ਅੱਧੀ ਰੋਟੀ ਲੈਣੀ ਹੈ ਤੇ ਇੱਕ ਤੁਸੀਂ ਲੈਣਾ ਹੈਗਾ ਦੁੱਧ। ਦੁੱਧ ਨੂੰ ਤੁਸੀਂ ਨੇ ਉਬਾਲ ਕੇ ਰੱਖ ਲੈਣਾ ਠੰਡਾ ਫ੍ਰਿਜ ਦੇ ਵਿੱਚ, ਬਿਲਕੁਲ ਠੰਡਾ ਦੁੱਧ ਹੋਣਾ ਚਾਹੀਦਾ, ਇਹਦੇ ਵਿੱਚ ਮਿੱਠਾ ਨਹੀਂ ਪਾਉਣਾ ਹੈਗਾ। ਅੱਧੀ ਰੋਟੀ ਤੁਸੀਂ ਲੈ ਕੇ ਬੇਹੀ ਉਸ ਨੂੰ ਨਾ ਬਰੀਕ ਬਰੀਕ ਬੁਰਕੀਆਂ ਕਰਕੇ ਇਸ ਤਰੀਕੇ ਨਾਲ ਛੋਟੀ ਛੋਟੀਆਂ ਬੁਰਕੀਆਂ ਕਰਕੇ ਉਸ ਦੁੱਧ ਦੇ ਵਿੱਚ ਆਪਾਂ ਨੇ ਪਾ ਲੈਣੀਆਂ ਨੇ। ਜਿਹੜੇ ਭੈਣ ਭਰਾਵਾਂ ਨੂੰ ਨਾ ਵੀਕਨੈਸ ਲੱਗਦੀ ਵੀ ਕਮਜ਼ੋਰੀ ਆਪਾਂ ਨੂੰ ਫੀਲ ਹੁੰਦੀ ਹੈ ਵੀ ਕਾਫੀ ਜ਼ਿਆਦਾ ਹਨਾ, ਉਹਨਾਂ ਵਾਸਤੇ ਵੀ ਇਹ ਥੋੜੀ ਜਿਹੀ ਬੈਨੀਫਿਟ ਹੈਗੀ ਹੈਗੀ, ਪਰ ਤੁਹਾਡੀ ਇਹ ਭੁੱਖ ਮਾਰ ਸਕਦੀ ਹੈ, ਮੈਂ ਤੁਹਾਨੂੰ ਬਾਰ-ਬਾਰ ਕਹਿਣੀ ਆ। ਤਾਂ ਜਿਹੜੇ ਤੇਜ਼ਾਬ ਵਾਲੇ ਨੇ ਉਹਨਾਂ ਵਾਸਤੇ ਵੀ ਇਹ ਲਾ ਲਓ ਜਿਵੇਂ ਸੌ ਇਨਸਾਨ ਹੈਗਾ ਵਿੱਚ ਨਾ, ਜਿਵੇਂ ਸੌ ਹੈ ਬੰਦਾ ਆਪੇ ਇਹਨੂੰ ਵਰਤੂਗਾ ਤਾਂ ਉਹਦੇ ਵਿੱਚੋਂ ਪੰਜਾਹ ਨੂੰ ਮਤਲਬ ਕਿ ਇਸ ਦਾ ਰਿਜ਼ਲਟ ਮਿਲੂਗਾ। ਤਾਂ ਦੇਖੋ ਦੁੱਧ ਲੈ ਲਿਆ ਆਪਾਂ ਨੇ ਠੰਡਾ ਬਿਲਕੁਲ, ਇਹਦੇ ਵਿੱਚ ਮਿੱਠਾ ਕੁਝ ਨਹੀਂ ਪਾਉਣਾ, ਉਬਾਲੀ ਦਿੱਤੀ ਹੋਈ ਹੋਣੀ ਚਾਹੀਦੀ ਹੈ ਦੁੱਧ ਨੂੰ, ਤੇ ਆਪਾਂ ਅੱਧੀ ਰੋਟੀ ਇਹਦੇ ਵਿੱਚ ਪਾ ਲੈਣੀ। ਅੱਧੀ ਰੋਟੀ ਨੂੰ ਇਹਦੇ ਵਿੱਚ ਆਪਾਂ ਪਾ ਕੇ ਕੀ ਕਰਨਾ, ਚੰਗੇ ਤਰੀਕੇ ਨਾਲ ਇਹਨੂੰ ਆਪਾਂ ਭਿਉਂ ਦੇਣਾ। ਭਿਉਂ ਕੇ ਇਹਨੂੰ ਘੱਟੋ ਘੱਟ ਦਸ ਮਿੰਟ ਲਈ ਰੱਖਣਾ। ਇਹਦੇ ਨਾਲ ਹਨਾ ਜਿਵੇਂ ਤੁਹਾਨੂੰ ਹੁੰਦਾ ਵੀ ਕਈ ਭੈਣ ਭਰਾਵਾਂ ਨੂੰ ਹੁੰਦਾ ਵੀ ਸਵੇਰੇ ਸਵੇਰੇ ਉੱਠ ਕੇ ਨਾ ਉਹਨਾਂ ਨੂੰ ਅੰਦਰੋਂ ਇਹ ਖੋਹੀ ਜੀ ਹੁੰਦੀ ਹੈ ਵੀ ਮੈਂ ਕੁਝ ਖਾਵਾਂ, ਆਪਾਂ ਬਿਸਕਿਟ ਵਗੈਰਾ ਖਾ ਲੈਂਦੇ। ਦੇਖੋ ਉਹਦੇ ਨਾਲ ਤੁਹਾਡੀ ਬਾਡੀ ਤੇ ਬਹੁਤ ਇਫੈਕਟ ਪੈਂਦਾ, ਕਿਉਂਕਿ ਉਹ ਵੀ ਉਹਨਾਂ ਦੇ ਵਿੱਚ ਜਿਹੜਾ ਡਾਲਡਾ ਘਿਓ ਵਰਤਿਆ ਜਾਂਦਾ, ਜਿਹੜਾ ਰਿਫਾਈਨਡ ਯੂਜ਼ ਕੀਤਾ ਜਾਂਦਾ ਹੈਗਾ, ਜਿਹੜੀ ਕਿ ਉਹਨਾਂ ਵਿੱਚ ਫੈਟ ਵਾਸਤੇ ਪਾਈਆਂ ਜਾਂਦੀਆਂ ਨੇ, ਯੀਸਟ ਵਗੈਰਾ ਪਾਇਆ ਜਾਂਦਾ, ਉਹ ਬਹੁਤ ਤੁਹਾਡੀ ਬਾਡੀ ਤੇ ਇਫੈਕਟ ਪਾਉਂਦਾ। ਬਹੁਤ ਭੈਣ ਭਰਾਵਾਂ ਨੂੰ ਆਦਤ ਹੁੰਦੀ ਹੈ ਕਿ ਜਿਹੜੀ ਸਵੇਰ ਦੀ ਬੈਡ ਟੀ ਹੁੰਦੀ ਹੈ ਉਹ ਕੱਲੀ ਨਹੀਂ ਪੀਂਦੇ, ਬਿਸਕਿਟ ਨਾਲ ਪੀਂਦੇ ਨੇ। ਬਿਸਕੁਟ ਦੀ ਜਗ੍ਹਾ ਤੁਸੀਂ ਥੋੜਾ ਜਿਹਾ ਦੁੱਧ ਦੇ ਵਿੱਚ ਇਸ ਤਰੀਕੇ ਨਾਲ ਜ਼ਿਆਦਾ ਫੁੱਲ ਮਖਾਣੇ ਪਾ ਲਿਆ ਕਰੋ। ਜਿਹੜੇ ਆਪਣੇ ਫੁੱਲ ਮਖਾਣੇ ਹੁੰਦੇ, ਉਹ ਤੁਹਾਡੀ ਬੋਡੀ ਨੂੰ ਬਹੁਤ ਐਨਰਜੀ ਦਿੰਦੇ ਆ, ਤੁਹਾਡੀ ਬੀ ਬਾਰਾਂ ਦੀ ਘਾਟ ਪੂਰੀ ਕਰਦੇ ਨੇ, ਵਿਟਾਮਿਨ ਡੀ ਦੀ ਘਾਟ ਪੂਰੀ ਕਰਦੇ ਨੇ, ਤੁਹਾਡੀ ਹੱਡੀਆਂ ਦੀ ਕਮਜ਼ੋਰੀ ਹੈ ਜਿਹੜੀ, ਉਹ ਸਾਰਾ ਕੁਝ ਪੂਰਾ ਕਰਦੇ ਆ ਨਾ। ਤੇ ਜਾਂ ਫਿਰ ਤੁਸੀਂ ਜਿਨ੍ਹਾਂ ਨੂੰ ਭੈਣ ਭਰਾਵਾਂ ਨੂੰ ਤੇਜ਼ਾਬ ਬਣਦਾ ਨਾ, ਅੱਧੀ ਕੌਲੀ ਦੁੱਧ ਦੀ ਠੰਡੇ ਦੀ ਤੇ ਅੱਧੀ ਰੋਟੀ ਵਿੱਚ ਦਸ ਮਿੰਟ ਲਈ ਭਿਉਂ ਕੇ ਰੱਖ ਦਿਓ, ਫਿਰ ਉਹਨੂੰ ਤੁਸੀਂ ਖਾ ਲਓ। ਖਾਣਾ ਕਿਵੇਂ, ਇਹ ਨਹੀਂ ਹੈਗਾ ਵੀ ਫਟਾਫਟ ਫਟਾਫਟ ਹੈ ਨਾ, ਇਦਾਂ ਨਹੀਂ, ਥੋੜੀ ਥੋੜੀ ਰੋਟੀ ਖਾਣੀ ਨਾਲ ਦੁੱਧ ਤੇ। ਕਿਉਂਕਿ ਜਦੋਂ ਆਪਾਂ ਵਜ਼ਨ ਆਪਣਾ ਘਟਾਉਣੇ ਆ, ਜਿਹੜੀ ਮੈਂ ਕੱਲ ਵਾਲੀ ਤੁਹਾਨੂੰ ਵੀਡੀਓ ਪਾਈ ਹੈ ਡੀਟੌਕਸ ਵਾਟਰ ਵਾਲੀ ਨਾ, ਉਹ ਲਾ ਲਓ ਵੀ ਤੁਹਾਡੇ ਤੇ ਰਾਮਬਾਣ ਇਲਾਜ ਹੈ। ਦੇਖੋ, ਤੂੰ ਮੈਨੂੰ ਵੀ ਪਤਾ ਹੈ ਵੀ ਜਿੰਨਾ ਆਪਾਂ ਪੁੱਠੀ ਚੀਜ਼ ਦੱਸਾਂਗੇ ਨਾ, ਪਤਾ ਨਹੀਂ ਕੀ ਗੱਲ ਹੈ ਕਿ ਸਾਰੇ ਭੈਣ ਭਰਾ ਉਹ ਚੀਜ਼ ਨੂੰ ਬਹੁਤ ਯਕੀਨ ਮੰਨਦੇ ਆ, ਪਰ ਜਿਹੜੇ ਕੋਈ ਸੱਚਾਈ ਹੁੰਦੀ ਹੈ ਉਹਨੂੰ ਆਪਾਂ ਬਹੁਤ ਘੱਟ ਯਕੀਨ ਮੰਨਦੇ ਆ। ਤਾਂ ਪਲੀਜ਼ ਦਿਖਾਵੇ ਤੇ ਘੱਟ ਤੇ ਸੱਚਾਈ ਨੂੰ ਜ਼ਿਆਦਾ ਵਰਤਿਆ ਕਰੋ। ਤੇ ਬਾਕੀ ਕੋਈ ਵੀ ਚੀਜ਼ ਤੁਸੀਂ ਵਰਤਣ ਤੋਂ ਪਹਿਲਾਂ ਉਸ ਦੇ ਸਾਈਡ ਇਫੈਕਟ ਤੇ ਉਸ ਦੇ ਫਾਇਦੇ ਜ਼ਰੂਰ ਸਰਚ ਕਰਿਆ ਕਰੋ, ਕਿਉਂਕਿ ਤੁਹਾਨੂੰ ਬਹੁਤ ਕੁਆਲੀਫਾਈਡ ਹੈ ਨਾ ਡਾਕਟਰ ਬੈਠੇ ਨੇ, ਬਹੁਤ ਹੈ ਨਾ ਤੁਹਾਨੂੰ ਜਰਨਲਿਸਟ ਬੈਠੇ ਨੇ, ਜਿਹੜੇ ਕਿ ਤੁਹਾਨੂੰ ਵੀਡੀਓ ਵਿੱਚ ਪਾਈਆਂ ਹੋਣ, ਤੁਹਾਨੂੰ ਪਤਾ ਲੱਗ ਜਾਏਗਾ ਵੀ ਕਿਸ ਚੀਜ਼ ਦਾ ਤੁਹਾਨੂੰ ਬੈਨੀਫਿਟ ਤੇ ਕਿਸ ਚੀਜ਼ ਦਾ ਤੁਹਾਨੂੰ ਨੁਕਸਾਨ। ਦੇਖੋ, ਕਈ ਵਾਰੀ ਨਾ, ਜਿਵੇਂ ਹੁਣ ਮੈਂ ਪਹਿਲਾਂ ਦੱਸਿਆਗਾ ਵੀ ਇਹ ਡੀਟੌਕਸ ਵਾਟਰ ਬਣਾਉਣਾ, ਜਾਂ ਪਹਿਲਾਂ ਮੈਂ ਦੱਸੀ ਸੀ ਆਪਣੀ ਮੋਟਾਪੇ ਵਾਲੀ ਆਪਣੀ ਹਰਬਲ ਟੀ ਬਣਾਉਣੀ ਹੈ ਨਾ, ਕਈ ਭੈਣ ਭਰਾਵਾਂ ਨੂੰ ਉਹ ਵੀ ਬਹੁਤ ਗਰਮੈਸ਼ ਕਰਦੀ ਹੈ। ਤਾਂ ਇਹ ਜ਼ਰੂਰੀ ਨਹੀਂ ਹੁੰਦਾ ਵੀ ਹਰ ਇੱਕ ਚੀਜ਼ ਆਪਾਂ ਨੂੰ ਬੈਨੀਫਿਟ ਦੇਵੇ, ਤਾਂ ਥੋੜਾ ਜਿਹਾ ਆਪਣੀ ਬਾਡੀ ਨੂੰ ਵੀ ਦੇਖਣਾ ਚਾਹੀਦਾ ਵੀ ਆਪਾਂ ਨੂੰ ਕਿਸ ਚੀਜ਼ ਤੋਂ ਇਫੈਕਟ ਪੈਂਦਾ ਹੈਗਾ। ਤੇ ਕੱਲ ਮੈਨੂੰ ਇੱਕ ਭੈਣ ਨੇ ਮੈਸੇਜ ਕੀਤਾ ਸੀ ਕਿ ਦੀਦੀ ਵੀ ਮੇਰਾ ਪੇਟ ਤੇ ਹਿੱਪ ਬਹੁਤ ਭਾਰੀ ਹੈ, ਕਿਉਂਕਿ ਬੈਠਣ ਕਰਕੇ ਹੀ ਆਪਾਂ ਨੂੰ ਜ਼ਿਆਦਾਤਰ ਮੋਟਾਪਾ ਆ ਰਿਹਾ ਹੈਗਾ। ਤਾਂ ਤੁਸੀਂ ਜਿਹੜੇ ਮੈਂ ਇਹ ਡੀਟੌਕਸ ਵਾਟਰ ਕੱਲ ਵਾਲੀ ਵੀਡੀਓ ਮੈਂ ਅੱਜ ਦੁਬਾਰਾ ਤੋਂ ਲਿੰਕ ਪਾ ਦੂੰਗੀ, ਉਹ ਚੀਜ਼ ਨੂੰ ਤੁਸੀਂ ਨਾ ਡੇਲੀ ਵਰਤਣਾ ਸ਼ੁਰੂ ਕਰੋ। ਤੇ ਇਹਨੂੰ ਨਾ ਤੁਸੀਂ, ਇੱਕ ਦੋ ਭੈਣ ਭਰਾਵਾਂ ਦੇ ਮੈਨੂੰ ਮੈਸੇਜ ਆਏ ਸੀ, ਅਜੇ ਮੈਂ ਉਹਨਾਂ ਨੂੰ ਰਿਪਲਾਈ ਨਹੀਂ ਕੀਤਾ ਕਿਉਂਕਿ ਮੈਨੂੰ ਟਾਈਮ ਨਹੀਂ ਲੱਗ ਰਿਹਾ, ਕਿ ਦੀਦੀ ਅਸੀਂ ਜਿਹੜੇ ਇਹਦੇ ਵਿੱਚ ਸਮਾਨ ਪਾਉਣਾ ਉਹ ਕਿੰਨੇ ਟਾਈਮ ਬਾਅਦ ਚੇਂਜ ਕਰਨਾ ਹੈ। ਅਗਰ ਤੁਸੀਂ ਫ੍ਰਿਜ ਦੇ ਵਿੱਚ ਰੱਖ ਕੇ ਰੱਖਦੇ ਹੋ ਪਾਣੀ ਨੂੰ, ਤਾਂ ਤੁਸੀਂ ਤਿੰਨ ਦਿਨ ਰੱਖ ਲਓ ਸਾਰਾ ਸਮਾਨ, ਪਹਿਲਾਂ ਕੱਢ ਲਓ ਪੀਣ ਵਾਸਤੇ, ਫਿਰ ਉਹਦੇ ਵਿੱਚ ਹੋਰ ਪਾਣੀ ਪਾ ਦਿਓ, ਫਿਰ ਕੱਢ ਲਓ, ਫਿਰ ਹੋਰ ਪਾਣੀ ਪਾ ਦਿਓ, ਕਿਉਂਕਿ ਤਿੰਨ ਦਿਨ ਬਹੁਤ ਬੈਨੀਫਿਟ ਹੈ ਉਸ ਚੀਜ਼ ਦਾ। ਤਿੰਨ ਦਿਨਾਂ ਬਾਅਦ ਚੇਂਜ ਕਰ ਦਿਓ। ਅਗਰ ਤੁਸੀਂ ਫ੍ਰਿਜ ਤੋਂ ਬਾਹਰ ਰੱਖਦੇ ਹੋ ਤਾਂ ਤੁਸੀਂ ਦੋ ਦਿਨਾਂ ਬਾਅਦ ਉਹ ਚੀਜ਼ ਨੂੰ ਸਾਰੇ ਨੂੰ ਕੱਢ ਦਿਓ, ਦੁਬਾਰਾ ਤੋਂ ਨਵੀਂ ਪਾ ਲਓ, ਕਿਉਂਕਿ ਗਰਮੀ ਗਰਮੀ ਨਾਲ ਖੀਰ ਹੈ ਨਾ ਜਿਹੜਾ, ਉਹਦੇ ਵਿੱਚ ਨਾ ਥੋੜੀ ਜਿਹੀ ਗਰਮੈਸ਼ ਜਿਹੀ ਪੈਦਾ ਹੋਣ ਲੱਗ ਜਾਂਦੀ ਹੈ, ਜਿਹੜਾ ਕਿ ਤੁਹਾਡੀ ਬਾਡੀ ਤੇ ਤੇਜ਼ਾਬ ਵਗੈਰਾ ਦੀ <coughs> ਪ੍ਰੋਬਲਮ ਆ ਸਕਦੀ ਹੈ। ਤਾਂ ਜਿਹੜੀ ਮੈਂ ਤੁਹਾਨੂੰ ਇਹ ਬੇਹੀ ਰੋਟੀ ਵਾਲੀ ਗੱਲ ਦੱਸੀ ਹੈ, ਇਹ ਸਿਰਫ ਤੁਸੀਂ ਤੇਜ਼ਾਬ ਵਾਸਤੇ ਯੂਜ਼ ਕਰ ਸਕਦੇ ਹੋ। ਜਿਹੜੇ ਭੈਣ ਭਰਾਵਾਂ ਨੂੰ ਲੱਗਦਾ ਵੀ ਸਾਨੂੰ ਤੇਜ਼ਾਬ ਬਣਦਾ, ਸਵੇਰੇ ਉੱਠ ਕੇ ਕੈਪਸੂਲ ਲੈਣਾ ਪੈਂਦਾ, ਤਾਂ ਤੁਹਾਡਾ ਇਹ ਕੈਪਸੂਲ ਛੁੱਟ ਸਕਦਾ ਹੈ। ਤੇ ਦੂਸਰਾ ਤੁਸੀਂ ਸੌਂਫ, ਧਾਗਾ ਮਿਸ਼ਰੀ ਤੇ ਥੋੜੀ ਜਿਹੀ ਅਜਵਾਇਣ, ਤਿੰਨਾਂ ਨੂੰ ਪੀਸ ਕੇ ਕਿਸੇ ਡੱਬੀ 'ਚ ਪਾ ਲਓ। ਜਿਹੜੇ ਵੀ ਭੈਣ ਭਰਾ ਤੇਜ਼ਾਬ ਦਾ ਕੈਪਸੂਲ ਲੈਂਦੇ ਆ ਸਵੇਰੇ ਨਾ, ਨਾਲੇ ਤਾਂ ਜਿਹੜੀ ਇਹ ਸੌਂਫ ਹੈ, ਅਜਮੈਨ ਹੈ, ਤੁਹਾਨੂੰ ਕਬਜ਼ ਵਗੈਰਾ ਦੀ ਪ੍ਰੋਬਲਮ। ਦੇਖੋ, ਮੋਟਾਪਾ ਜਦੋਂ ਆਪਾਂ ਬੈਠ ਕੇ ਕੰਮ ਕਰਦੇ ਨਾ, ਸਭ ਭੈਣ ਭਰਾਵਾਂ ਨੂੰ ਜਿਨ੍ਹਾਂ ਨੂੰ ਵੀ ਮੋਟਾਪਾ ਫੈਟ ਵੱਧ ਰਹੀ ਹੈ ਨਾ, ਉਹਨਾਂ ਨੂੰ ਕਬਜ਼ ਦੀ ਪ੍ਰੋਬਲਮ ਸਭ ਤੋਂ ਪਹਿਲਾਂ ਸ਼ੁਰੂ ਹੁੰਦੀ ਹੈ। ਆਪਣੇ ਪੇਟ ਦੇ ਵਿੱਚ ਚਰਬੀ ਵਧਣ ਲੱਗ ਜਾਂਦੀ ਹੈ ਤੇ ਪੇਟ ਦੇ ਵਿੱਚ ਆਪਾਂ ਪਾਣੀ ਸਿੱਟੀ ਜਾਂਦੇ ਆ। ਦੇਖੋ, ਪਾਣੀ ਪੀਣ ਦਾ ਵੀ ਇੱਕ ਤਰੀਕਾ ਹੈ, ਜਿਵੇਂ ਮੈਂ ਕੱਲ ਤੁਹਾਨੂੰ ਦੱਸਿਆ ਸੀ ਵੀ ਆਪਾਂ ਨੇ ਪਾਣੀ ਲੈਣਾ ਗਲਾਸ ਦੇ ਵਿੱਚ, ਕੋਸ਼ਿਸ਼ ਕਰਿਓ ਕਿ ਪੈਰਾਂ ਭਰ ਬੈਠ ਕੇ ਨਾ ਇਹਨੂੰ ਘੁੱਟ ਪੀ ਲਈ, ਫਿਰ ਦੋ ਮਿੰਟ ਰੁਕ ਗਏ, ਫਿਰ ਘੁੱਟ ਪੀ ਲਈ, ਫਿਰ ਦੋ ਮਿੰਟ ਰੁਕ ਗਏ। ਥੋੜਾ ਤੁਸੀਂ ਨਾ ਆਪਣਾ ਲਾਈਫ ਸਟਾਈਲ, ਆਪਣਾ ਖਾਣਾ ਚੇਂਜ ਕਰ ਦਿਓ, ਤੁਹਾਡਾ ਵਜ਼ਨ ਆਪਣੇ ਆਪ ਹੀ ਕੰਟਰੋਲ ਹੋਣ ਲੱਗ ਜਾਏਗਾ। ਜ਼ਿਆਦਾ ਆਪਾਂ ਜਿਹੜਾ ਵੀ ਕੋਈ ਦੱਸਦਾ ਉਹੀ ਚੀਜ਼ ਖਾ ਲਈ, ਜਿਹੜਾ ਵੀ ਕੋਈ ਦੱਸਦਾ ਉਹੀ ਚੀਜ਼ ਪੀ ਲਈ, ਇਹਦੇ ਨਾਲ ਤੁਸੀਂ ਆਪਣੀ ਬਾਡੀ ਨੂੰ ਖਰਾਬ ਵੀ ਕਰ ਸਕਦੇ ਹੋ, ਕਿਉਂਕਿ ਸਰੀਰ ਇੱਕ ਵਾਰੀ ਖਰਾਬ ਹੋ ਗਿਆ ਨਾ ਤਾਂ ਦੁਬਾਰਾ ਨਹੀਂ ਮਿਲਣਾ, ਕਿਉਂਕਿ ਕਈ ਸਾਈਡ ਇਫੈਕਟ ਵੀ ਹੋ ਜਾਂਦਾ ਹੈ। ਵੈਸੇ ਤੁਸੀਂ ਅੱਧਾ ਨਿੰਬੂ ਪਾ ਕੇ ਪਾਣੀ, ਜਦੋਂ ਵੀ ਪਾਣੀ ਪੀਂਦੇ ਹੋ, ਅੱਧਾ ਨਿੰਬੂ ਪਾ ਕੇ ਤੁਸੀਂ ਪਾਣੀ ਦੇ ਵਿੱਚ ਪੀ ਲਓ। ਜਿਹੜੇ ਵੀ ਭੈਣ ਭਰਾਵਾਂ ਨੂੰ ਲੱਗਦਾ ਵੀ ਤੁਹਾਡਾ ਪੇਟ ਤੇ ਹਿੱਪ ਤੇ ਜ਼ਿਆਦਾ ਚਰਬੀ ਹੈਗੀ, ਤੇ ਬਸ ਉਹ ਅੱਧਾ ਗਲਾਸ ਪਾਣੀ ਦਾ ਅੱਧਾ ਨਿੰਬੂ ਨਿਚੋੜ ਕੇ ਉਹਦੇ ਵਿੱਚ ਤੁਸੀਂ ਪੀ ਲੈਣਾ। ਜਦੋਂ ਵੀ ਤੁਹਾਨੂੰ ਦਿਨ ਦੇ ਵਿੱਚ ਦੋ ਵਾਰ ਪੀ ਲਓ, ਤਿੰਨ ਵਾਰ ਪੀ ਲਓ, ਕਿਉਂਕਿ ਹੁਣ ਗਰਮੀਆਂ ਨੇ। ਨਾਲੇ ਤਾਂ ਨਿੰਬੂ ਤੁਹਾਨੂੰ ਐਨਰਜੀ ਦੇਵੇਗਾ, ਨਾਲੇ ਤੁਹਾਡੀ ਬਾਡੀ 'ਚ ਵਧੀ ਹੋਈ ਜਿਹੜੀ ਫੈਟ ਹੈਗੀ ਉਹਨੂੰ ਘਟਾਵੇਗਾ, ਤੇ ਨਾਲੇ ਤੁਹਾਡਾ ਪੇਟ ਸਾਫ਼ ਹੋਵੇਗਾ। ਬਹੁਤ ਜ਼ਿਆਦਾ ਬੈਨੀਫਿਟ ਨੇ ਇਸ ਚੀਜ਼ ਦੇ, ਹਨਾ। ਪਰ ਜ਼ਿਆਦਾ ਮਾਤਰਾ ਵਿੱਚ ਵੀ ਨਹੀਂ ਲੈਣਾ। ਕਈ ਵਾਰੀ ਹੁੰਦਾ ਨਾ ਵੀ ਮੈਂ ਦੇਖੇ ਦੋ ਤਿੰਨ ਨਿੰਬੂ ਨਿਚੋੜ ਕੇ ਗਲਾਸ ਦੇ ਵਿੱਚ ਪੀ ਲੈਂਦੇ, ਉਹਦੇ ਨਾਲ ਤੁਹਾਡੀਆਂ ਜਿਹੜੀਆਂ ਹੱਡੀਆਂ ਨੇ ਉਹ ਵੀ ਵੀਕ ਹੋ ਸਕਦੀਆਂ ਨੇ। ਤਾਂ ਪਲੀਜ਼ ਥੋੜੀ ਜਿਹੀ ਚੀਜ਼ ਨੂੰ ਹਨਾ ਧਿਆਨ ਨਾਲ, ਨੌਲੇਜ ਦੇ ਨਾਲ ਉਹ ਚੀਜ਼ ਨੂੰ ਕਰਿਆ ਕਰੋ। ਇਹ ਨਹੀਂ ਹੈਗਾ ਹਨਾ ਵੀ ਆਪਾਂ ਬਸ ਦੇਖਾ ਦੇਖੀ ਸੁਣੀ ਸੁਣਾਈ ਹਰ ਇੱਕ ਗੱਲ ਨੂੰ ਕਰੀਏ। ਤਾਂ ਵੀਡੀਓ ਚੰਗੀ ਲੱਗੀ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਤੇ ਮਿਲਾਂਗੇ ਆਪਾਂ ਹੁਣ ਅਗਲੀ ਵੀਡੀਓ ਦੇ ਵਿੱਚ। ਉਦੋਂ ਤੱਕ ਲਈ ਸਾਰੇ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ।